ਸਾਰੇ ਕਿਸਾਨ ਭਰਾਵਾਂ ਦਾ ਬਾਈ ਆਪਣੇ Sharma Tractor SaleTalwandi Sabo page ਤੇ ਸਵਾਗਤ ਆ ਬਾਈ। ਅੱਜ ਬੁੱਧਵਾਰ ਦੀ ਮੰਡੀ ਆ ਬਾਈ, ਤੁਹਾਡੇ ਵਾਸਤੇ ਜਮਾਂ ਹੀ ਦੋ ਜਾਇਜ਼ ਜਿਹੇ ਰੇਟਾਂ ਦੇ ਟਰੈਕਟਰ ਲਿਆਏ ਬਾਈ ਆਪਾਂ, ਇੱਕ ਅੱਠ ਸੌ ਪਚਵੰਜਾ, ਇੱਕ ਸੱਤ ਸੌ ਪੈਂਤੀ ਬਾਈ। ਠੀਕ ਆ ਬਾਈ, ਤੇ ਵੀਡੀਓ ਨਾਲ ਲਾਸਟ ਤੱਕ ਬਣੇ ਰਹੋ ਬਾਈ। ਚੈਨਲ ਨੂੰ ਤੁਹਾਡੇ ਪੇਜ ਦੀ ਸਪੋਰਟ ਦੀ ਲੋੜ ਆ ਬਾਈ। ਠੀਕ ਆ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਡੀਓ ਬਾਈ। ਸਟਾਰਟ ਕਰਦੇ ਆ। ਸੱਤ ਸੌ ਅੱਠ ਸੌ ਪਚਵੰਜਾ ਸਵਰਾਜ ਆ ਗਿਆ ਬਾਈ, ਛਿਆਨਵੇਂ ਮਾਡਲ, ਅੰਦਰ ਪੰਪ ਬਾਈ, ਟਰੈਕਟਰ ਪੇਂਟ ਹੋਇਆ ਚਿਰ ਦਾ, ਕਮੀ ਕੋਈ ਨਹੀਂ, ਟਰੈਕਟਰ ਗੇਅਰ ਇੰਜਨ ਦਾ ਰੁਪਈਆ ਦਾ ਰੁਪਈਆ। ਟਾਇਰ ਰਹਿ ਗਿਆ ਮਗਰਲੇ ਸੱਠ ਪੈਂਹਠ ਪੈਸੇ ਬਾਈ। ਠੀਕ ਆ ਜੀ, ਗੇਅਰ ਇੰਜਨ ਦਾ ਫੁੱਲ ਚੰਗਾ ਬਾਈ, ਵਾਹ ਕੇ ਲੈ ਜਾਓ, ਬੈਂਪਰ ਬੰਪਰ ਚੰਗਾ ਲੱਗਿਆ। ਛਿਆਨਵੇਂ ਮਾਡਲ ਆ ਗਿਆ ਬਾਈ ਇਹ, ਇੱਕ ਲੱਖ ਸੱਠ ਹਜ਼ਾਰ ਹੋ ਗਿਆ ਟਰੈਕਟਰ ਦਾ ਮੰਡੀ ਵਾਲਾ ਰੇਟ ਬਾਈ।
ਠੀਕ।
ਟਰੈਕਟਰ ਦੇ ਦਾਂਗੇ ਬਾਈ ਆਪਾਂ ਜਿਹੜਾ ਆਪਣੇ ਚੈਨਲ ਤੇ ਵੀਡੀਓ ਦੇਖ ਕੇ ਉਹ ਇੱਕ ਲੱਖ ਤੇ ਪੱਚੀ ਹਜ਼ਾਰ ਦਾ ਅੱਠ ਸੌ ਪਚਵੰਜਾ।
ਠੀਕ।
ਗੇਅਰ ਇੰਜਨ ਦਾ ਜਮਾਂ ਸਿਆਉਣਾ ਹੀ ਆ ਬਾਈ।
ਠੀਕ ਹੈ।
ਤੇ ਸੌਦਾ ਜਿੱਥੇ ਮਰਜ਼ੀ ਹੋ ਜਾਏ ਬਾਈ, ਆਪਣੇ ਚਾਬੀ ਨਾਲ ਹਜ਼ਾਰ ਰੁਪਇਆ ਛੋੜੋ।
ਠੀਕ ਹੈ।
ਅੱਗੇ ਦਿਖਾ ਦੇ ਤੂੰ ਪੈਂਤੀ ਵਾਲਾ ਸਵਰਾਜ ਬਾਈ, ਦਸ ਮਾਡਲ ਆ ਇਹ ਬਾਈ, ਜਮਾਂ ਹੀ ਜਾਇਜ਼ ਜਿਹੇ ਰੇਟ 'ਚ ਦੇਣਾ ਹੈ।
ਠੀਕ।
ਕੋਈ ਵੀ ਨਹੀਂ ਦਿੰਦਾ, ਜਿੱਥੇ ਮਰਜ਼ੀ ਵਗ ਜਾਓ ਬਾਈ। ਜੇ ਟਰੈਕਟਰ 'ਚ ਨੁਕਸ ਹੋਇਆ ਆਪਾਂ ਬੈਠੇ ਆ, ਟਰੈਕਟਰ ਪੁੱਠਾ ਛੱਡ ਜਿਓ ਬਾਈ।
ਠੀਕ।
ਦਸ ਮਾਡਲ ਆ ਗਿਆ ਬਾਈ ਇਹ, ਮਗਰਲੇ ਟਾਇਰ ਆ ਗਏ ਤੇਰਾਂ ਦੇ।
ਠੀਕ।
ਟਾਇਰ ਹੈਗੇ ਆ ਟਰੈਕਟਰ ਦੇ ਸੱਤਰ ਤੋਂ ਪਚੱਤਰ ਪੈਸੇ, ਅੱਸੀ ਮੰਨਣੇ ਅੱਸੀ ਮੰਨ ਲਾ।
ਠੀਕ।
ਮੂਹਰਲੇ ਹੈਗੇ ਸੱਠ ਪੈਂਹਠ ਪੈਸੇ ਬਾਈ ਐਮ ਆਰ ਐਫ ਦੇ। ਟਰੈਕਟਰ ਸਾਰਾ ਰੀਜਨਲ ਆ, ਇਕੱਲੇ ਮਗਰਾੜਾਂ ਤੇ ਟੱਚਿੰਗ ਹੋਈ ਆ ਬਾਈ।
ਠੀਕ ਹੈ।
ਠੀਕ ਆ, ਜਾਂ ਮਾੜੀ ਮੋਟੀ ਆ ਇੱਥੋਂ, ਜਮੀ ਮਾੜੀ ਮੋਟੀ ਹੋਈ ਆ ਇੱਥੋਂ ਆ ਚੀਜ਼ਾਂ ਦੇ।
ਠੀਕ।
ਬਾਕੀ ਸਾਰਾ ਬੋਰਨਟ ਦਾ, ਪੱਲਿਆਂ ਦਾ, ਚਿੱਟੀ ਪੱਟੀ ਦਾ ਰੀਜਨਲ। ਟਰੈਕਟਰ ਦਾ ਰੇਟ ਚੈੱਕ ਕਰਾ ਦੇ, ਦੋ ਲੱਖ ਤੇ ਪਚਾਸੀ ਹਜ਼ਾਰ। ਟਰੈਕਟਰ ਦੇਵਾਂਗੇ ਹਾਂ ਨਾ ਦੋ ਲੱਖ ਤੇ ਪੈਂਤੀ ਹਜ਼ਾਰ।
ਦੋ ਲੱਖ ਪੈਂਤੀ ਹਜ਼ਾਰ ਦਾ।
ਠੀਕ ਆ, ਨੰਬਰ ਨੋਟ ਕਰ ਲਓ ਬਾਈ, ਜੇ ਵੀਡੀਓ ਵਧੀਆ ਲੱਗੀ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ। ਕੋਈ ਕਮਿਸ਼ਨ ਨਹੀਂ ਬਾਈ, ਚਾਬੀ ਨਾਲ ਹਜ਼ਾਰ ਰੁਪਏ ਛੋੜ। ਟਰੈਕਟਰ ਮਿਲਣਗੇ ਬਾਈ ਤੁਹਾਨੂੰ ਤਲਵੰਡੀ ਸਾਬੋ। ਠੀਕ ਆ ਬਾਈ, ਤੇ ਟਰੈਕਟਰਾਂ ਦਾ ਬਾਈ ਕਮੀ ਕੋਈ ਨਹੀਂ, ਵਾਹ ਕੇ ਤਸੱਲੀ ਕਰਕੇ ਲੈ ਜਾਓ ਆਪ।
ਠੀਕ।
ਠੀਕ ਆ ਬਾਈ, ਸਾਡੇ ਕੋਲ ਠੱਗਾ ਠੋਰੀ ਵਾਲਾ ਕੰਮ ਨਹੀਂ ਬਾਈ, ਜਿਵੇਂ ਮਰਜ਼ੀ ਟਰੈਕਟਰ ਕੱਢ ਕੇ ਲੈ ਜਾਓ।
ਠੀਕ।
ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਧੰਨਵਾਦ।